ਘਰੋਂ ਬੰਦਾ ਯਾਰ ਸੋਚ ਕੇ ਤੁਰ ਪੈਂਦਾ, ਕਹਿੰਦਾ ਬਾਜ਼ਾਰ ਚੱਲਦੇ ਆ ਯਾਰ, ਉੱਥੋਂ ਸੌਦਾ ਸਸਤਾ ਮਿਲ ਜੂਗਾ, ਵਧੀਆ ਮਿਲ ਜੂਗਾ। ਪਰ ਇੱਥੇ ਸੈਂਕੜੇ ਦੁਕਾਨਾਂ, ਬੰਦਾ ਇੱਥੇ ਆ ਕੇ ਵੜੇ ਤਾਂ ਕਿਹਦੇ ਵੜੇ ਸਮਝ ਨਹੀਂ ਆਉਂਦੀ। ਫਿਰ ਬੰਦਾ ਸੋਚਦਾ ਯਾਰ ਬਾਜ਼ਾਰ ਦੇ ਵਿੱਚ ਆਪਾਂ ਨੂੰ ਕੌਣ ਜਾਣਦਾ, ਆਪਾਂ ਕਿਹਨੂੰ ਜਾਣਦੇ ਆ। ਤਾਂ ਮੈਂ ਤੁਹਾਨੂੰ ਨਾ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਲੈ ਕੇ ਆਇਆ ਜਿਹੜੀ ਅਸਲ ਦੇ ਵਿੱਚ ਤੁਹਾਨੂੰ ਭੁਲੇਖਾ ਪੈ ਜਾਣਾ ਕਿ ਤੁਸੀਂ ਸੇਮ ਇਸੇ ਤਰ੍ਹਾਂ ਦਾ ਸ਼ੋਰੂਮ ਕੋਟਕਪੂਰੇ ਵੀ ਦੇਖਿਆ ਹੋਊਗਾ, ਸੇਮ ਇਸੇ ਤਰ੍ਹਾਂ ਦਾ ਸ਼ੋਰੂਮ ਤੁਸੀਂ ਮੁਕਤਸਰ ਸਾਹਿਬ ਦੇ ਵਿੱਚ ਵੀ ਦੇਖਿਆ ਹੋਊਗਾ। ਤਾਂ ਤੁਹਾਨੂੰ ਮੈਂ ਇਸ ਬਾਜ਼ਾਰ ਦੀ ਇਹੋ ਜਿਹੀ ਦੁਕਾਨ ਦੇ ਵਿੱਚ ਲੈ ਕੇ ਆਇਆ ਜਿੱਥੇ ਤੁਹਾਨੂੰ ਜਾਣੇ ਪਹਿਚਾਣੇ ਚਿਹਰੇ ਤੇ ਜਾਣੇ ਪਹਿਚਾਣੇ ਬ੍ਰਾਂਡ ਜਿਨ੍ਹਾਂ ਦਾ ਨਾਮ ਗੀਤਾਂ ਦੇ ਵਿੱਚ ਲਿਆ ਜਾਂਦਾ, ਪਰ ਹਾਂ ਤੁਹਾਡੇ ਜਾਣੇ ਪਹਿਚਾਣੇ ਰੇਟ ਤੇ ਨਹੀਂ ਮਿਲਣਗੇ। ਰੇਟ ਉਹ ਹੋਊਗਾ ਜਿਹੜਾ ਸਰਪ੍ਰਾਈਜ਼ ਹੋਊਗਾ। ਤੁਹਾਨੂੰ ਸਾਰੇ ਬਾਜ਼ਾਰ 'ਚ ਗੇੜਾ ਦਿਓਗੇ ਤਾਂ ਤਾਂ ਵੀ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨੇ ਸਸਤੇ ਆ, ਤੇ ਤੁਸੀਂ ਇੱਥੋਂ ਸਿੱਧਾ ਵੀ ਆ ਕੇ ਲੈ ਲਓਗੇ ਤਾਂ ਬਾਅਦ ਦੇ ਵਿੱਚ ਕਿਸੇ ਮਿੱਤਰ ਨੂੰ ਗੱਲ ਕਰੋਗੇ ਕਿ ਯਾਰ ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਮੇਰੇ ਪਾਇਆ ਹੋਇਆ, ਮੈਨੂੰ ਤਾਂ ਰਾਇਲ ਫੈਬਰਿਕਸ ਵਾਲਿਆਂ ਨੇ ਇੰਨੇ ਕੁ ਦਾ ਹੀ ਦੇਤਾ ਸੀ, ਕੁਆਲਿਟੀ ਦੇਖ ਤੇਰੇ ਵਾਲੇ ਨਾਲੋਂ ਮੇਰੇ ਵਾਲੇ ਦੀ ਜ਼ਿਆਦਾ ਲੱਗਦੀ ਆ, ਤਾਂ ਤਾਂ ਵੀ ਸੱਜਣ ਸਰਪ੍ਰਾਈਜ਼ ਹੋ ਜਾਊਗਾ। ਆਜੋ ਤੁਹਾਨੂੰ ਮੈਂ ਦਿਖਾ ਦਿੰਦਾ ਕਿ ਕਿੰਨੇ ਕੁ ਪੈਸਿਆਂ ਤੋਂ ਬ੍ਰਾਂਡ ਦਾ ਕੋਟ ਪੈਂਟ, ਕਿੰਨੇ ਕੁ ਪੈਸਿਆਂ ਤੋਂ ਬ੍ਰਾਂਡ ਦਾ ਤੁਹਾਨੂੰ ਮਿਲ ਸਕਦਾ ਕੁੜਤਾ ਪਜਾਮਾ, ਕਿੰਨੇ ਕੁ ਪੈਸਿਆਂ ਦੇ ਵਿੱਚ ਬ੍ਰਾਂਡ ਦੀ ਤੁਹਾਨੂੰ ਪੈਂਟ ਸ਼ਰਟ ਮਿਲ ਸਕਦੀ ਹੈ ਤੇ ਕਿੰਨੇ ਕਲਰ ਮਿਲ ਸਕਦੇ ਆ। ਇਹ ਮੇਰੇ ਹਿਸਾਬ ਨਾਲ ਸ਼ਾਇਦ ਤੁਹਾਨੂੰ ਦੁਕਾਨਦਾਰ ਨਾ ਦੱਸ ਪਾਉਣ, ਇਹ ਤੁਸੀਂ ਆ ਕੇ ਵੀ ਕਨਫਿਊਜ਼ ਹੋਣਾ ਇਸ ਮਸਲੇ ਤੇ। ਕੱਢ ਦਈਏ ਵਹਿਮ, ਫਿਰ ਤੁਹਾਨੂੰ ਮੈਂ ਦਿਖਾ ਦਿੰਨਾ ਸੱਜਣੋ। ਪਹਿਲੇ ਗੱਲ ਸੁਣੋ ਮੇਰੀ ਗੱਲ, ਆਪਾਂ ਖੜੇ ਪਤਾ ਕਿੱਥੇ ਆ? ਆਪਾਂ ਪ੍ਰਤਾਪ ਰੋਡ ਤੇ ਮੋਗੇ ਖੜੇ ਆ ਤੇ ਹੈਰੀ ਆਪਣੇ ਨਾਲ ਆ। ਹੈਰੀ ਉਹ ਸੱਜਣ ਆ ਵੀ ਜਿਹਦੇ ਕੋਲੇ ਡੀਲ ਪਹਿਲਾਂ ਬੰਦਾ ਖੁਦ ਕਰਨ ਆਉਂਦਾ ਤੇ ਉਸ ਤੋਂ ਬਾਅਦ ਯਾਰ ਮਿੱਤਰਾਂ ਨੂੰ ਲੈ ਕੇ ਆਉਂਦਾ, ਕਹਿੰਦਾ ਇੱਥੋਂ ਲੈ ਯਾਰ, ਇੱਥੋਂ ਲਿਆ ਸੀ। ਹੈਰੀ ਕਿੰਨੇ ਕਿਹੜੇ ਕਿਹੜੇ ਬ੍ਰਾਂਡ ਆਪਣੇ ਕੋਲ ਕੁੜਤੇ ਪਜਾਮੇ 'ਚ?
ਆਪਣੇ ਕੋਲ ਵੀਰੇ ਕੁੜਤੇ ਮੇ ਸਾਰੇ ਬ੍ਰਾਂਡ ਮਿਲ ਜਾਣਗੇ। ਰੇਮੰਡ ਦਾ, ਜਿਵੇਂ ਸੀ ਆਰ ਐਮ ਦਾ ਹੋ ਗਿਆ, ਰੀਡ ਐਂਡ ਟੇਲਰ ਦਾ ਹੋ ਗਿਆ, ਅਰਵਿੰਦ ਦਾ ਹੋ ਗਿਆ।
ਹੂੰ
ਉਸ ਹਿਸਾਬ ਨਾਲ ਸੱਤ ਸੌ ਰੁਪਏ ਤੋਂ ਆਪਣੇ ਪੂਰਾ ਕੁੜਤਾ ਪਜਾਮਾ ਸਟਾਰਟ ਹੈ, ਸੱਤ ਸੌ ਤੋਂ ਲੈ ਕੇ ਹਰੇਕ ਰੇਂਜ ਮਿਲੂਗੀ।
ਹੂੰ ਸੱਤ ਸੌ ਰੁਪਏ ਤੋਂ ਹਰੇਕ ਰੇਂਜ ਮਿਲੂਗੀ। ਇੱਕ ਇੱਕ ਗੱਲ ਹੋਰ ਸੁਣੋ, ਜੇ ਕੋਈ ਬੰਦਾ ਬਾਹਰ ਬੈਠਾ ਉਹ ਕੀ ਕਰੇ?
ਜੇ ਕੋਈ ਬੰਦਾ ਬਾਹਰ ਬੈਠਾ, ਉਹਨੂੰ ਵੀਡੀਓ ਕਾਲ 'ਤੇ ਕੱਪੜਾ ਵੀ ਸਿਲੈਕਟ ਕਰਾਇਆ ਜਾਊਗਾ, ਜਿਹੜਾ ਮੇਚਾ ਉਹ ਵੀ ਵੀਡੀਓ ਕਾਲ 'ਤੇ ਲੈ ਕੇ ਟੇਲਰ ਤੋਂ ਬਣਵਾ ਕੇ ਭੇਜਿਆ ਜਾਊਗਾ।
ਹੂੰ ਤੇ ਬਾਹਰ ਹੀ, ਹਾਂ ਜੇ ਤੁਸੀਂ ਛੁੱਟੀ ਆ ਰਹੇ ਆ ਤਾਂ ਤੁਸੀਂ ਐਂ ਕਰੋ, ਫੋਨ ਤੇ ਵੀਡੀਓ ਕਾਲ ਤੇ ਦਿਓ ਨਾਪਾ, ਤੁਸੀਂ ਆਓ ਤੇ ਆ ਕੇ ਪਹਿਲੇ ਦਿਨ ਕੁੜਤਾ ਪਜਾਮਾ ਪਾ ਕੇ ਪਿੰਡ 'ਚ ਗੇੜਾ ਦੇ ਸਕਦੇ ਹਨਾ, ਕਾਂ ਕਿਉਂਕਿ ਗਾਂਹ ਮੇਲੇ ਮੂਲੇ ਆਉਂਦੇ ਆ ਤੇ ਫਿਰ ਵਿਆਹ ਆਉਂਦੇ ਆ।
ਹਾਂਜੀ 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 ਹਾਂਜੀ
ਆਹ ਕੁੜਤੇ ਪਜਾਮੇ, ਕੁੜਤੇ ਪਜਾਮੇ 'ਚ ਰੰਗ ਵੀ ਹੈਗੇ ਆ ਸੇਮ ਕੁਆਲਿਟੀ।
ਹਾਂਜੀ।
ਮੰਨ ਲਓ ਗੀਜ਼ਾ ਕਾਟਨ 'ਚ ਮੈਂ ਰੰਗ ਚਾਹੀਦੇ ਤਾਂ ਮੈਨੂੰ ਰੰਗ ਵੀ ਜਿੰਨੇ ਮਿਲ ਜਾਣਗੇ।
ਰੰਗ ਵੀ ਆਪਾਂ ਨੂੰ ਟੋਟਲੀ ਮਿਲਣਗੇ ਜੀ, ਸਾਰੇ ਸ਼ੇਡ,
ਹੂੰ ਬਈ ਹਰੇਕ ਬ੍ਰਾਂਡ 'ਚ ਹਰੇਕ ਰੰਗ ਮਿਲ ਜੂਗਾ।
ਹਰੇਕ ਰੰਗ ਮਿਲ ਜੂਗਾ। ਹਾਂਜੀ
ਹੂੰ ਤੇ ਉਸ ਤੋਂ ਅੱਗੇ ਆ ਜਾਂਦੀਆਂ ਆਪਣੇ ਕੋਲ ਪੈਂਟਾਂ ਸ਼ਰਟਾਂ।
ਹਾਂਜੀ।
ਵੀ ਜੇ ਕਿਸੇ ਬੰਦੇ ਨੇ ਪੈਂਟ ਸ਼ਰਟ ਆ ਜਿਹੜੀ, ਤਾਂ ਪੈਂਟ ਸ਼ਰਟ ਬ੍ਰਾਂਡ ਦੀ ਘੈਂਟ ਪੈਂਟ ਸ਼ਰਟ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ?
ਪੈਂਟ ਸ਼ਰਟ ਆਪਾਂ ਨੂੰ ਦੋਨੇ ਚੀਜ਼ਾਂ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਕੇ ਹਰੇਕ ਰੇਂਜ ਪਈ ਆ।
ਨਹੀਂ, ਹਜ਼ਾਰ ਚ ਪੈਂਟ ਤੇ ਸ਼ਰਟ ਪਲੱਸ।
ਹਾਂਜੀ, ਪੈਂਟ ਸ਼ਰਟ ਆਪਾਂ ਨੂੰ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਕੇ।
ਹਾਂਜੀ
ਕੱਪੜਾ ਹਜ਼ਾਰ ਰੁਪਏ ਦਾ ਪੈਂਟ ਤੇ ਸ਼ਰਟ ਦਾ ਮਿਲ ਜੂਗਾ, ਬ੍ਰਾਂਡ ਦਾ ਮਿਲ ਜੂਗਾ, ਟੌਪ ਦਾ ਬ੍ਰਾਂਡ ਦਾ ਹਜ਼ਾਰ ਰੁਪਏ ਤੇ ਹਜ਼ਾਰ ਕਸਵਾਈ ਪੈ ਜਾਂਦੀ ਆ।
ਹਾਂਜੀ, ਦੋਨੇ ਚੀਜ਼ਾਂ ਦਾ। ਹਾਂਜੀ, ਵਧੀਆ ਟੌਪ ਦਾ ਬ੍ਰਾਂਡ ਹੋਊਗਾ। ਹਾਂਜੀ, ਹਜ਼ਾਰ ਰੁਪਏ ਪੈਂਟ ਦੀ ਸਟਿਚਿੰਗ ਹੋਊਗੀ ਜੀ।
ਤੇ ਸਟਿਚਿੰਗ ਦਾ ਮਤਲਬ ਦੋ ਹਜ਼ਾਰ ਰੁਪਏ ਦਾ ਬ੍ਰਾਂਡ ਦਾ ਪੈਂਟ ਸ਼ਰਟ ਤਿਆਰ ਹੋ ਜੂਗੀ, ਹਨਾ, ਹਜ਼ਾਰ ਸਟਿ ਹਾਂ।
ਟੌਪ ਦਾ ਕੱਪੜਾ। ਹਾਂਜੀ ਹਾਂਜੀ, ਕੱਪੜਾ ਵਿਦ ਸਟਿਚਿੰਗ ਦੋਨੇ ਚੀਜ਼ਾਂ ਦੋ ਹਜ਼ਾਰ 'ਚ।
ਤੇ ਨਾਪਾ ਬੰਦਾ ਆਨਲਾਈਨ ਦੇ ਦੇਵੇ, ਜੇ ਬੰਦਾ ਇੱਥੇ ਆ ਕੇ ਦੇ ਸਕਦਾ ਤਾਂ ਕੋਈ ਉਹ ਤਾਂ ਫਿਰ ਹਾਂ।
ਹਾਂਜੀ, ਉਹ ਵੀ ਚੀਜ਼ ਹੋ ਜੂਗੀ। ਹਾਂਜੀ
ਤੇ ਉਸ ਤੋਂ ਅੱਗੇ ਆ ਗਈਆਂ ਪੈਂਟ ਸ਼ਰਟਾਂ ਆ ਗਈਆਂ, ਤੇ
ਹਾਂਜੀ, ਇਹ ਸ਼ਰਟਿੰਗ ਹੈ ਸਾਰੀ ਬਰੀਕ ਚੈੱਕ ਵਗੈਰਾ ਵਾਲੀ ਆ ਜੀ।
ਹਾਂ ਆ ਆ ਗਈਆਂ ਸਾਰੀਆਂ ਸ਼ਰਟਾਂ, ਸਾਰੀਆਂ ਸ਼ਰਟਾਂ ਆ ਗਈਆਂ।
ਹਾਂਜੀ,
ਮਤਲਬ ਬ੍ਰਾਂਡ ਰੱਖਿਆ ਇੱਕ ਇੱਕ, ਸਾਰੀਆਂ ਤਾਂ ਦਿਖਾਈਆਂ ਨਹੀਂ ਜਾਣੀਆਂ ਕਿੰਨੇ ਕਲਰ ਪਏ ਆ।
ਉਹ
ਤੇ ਇਧਰਲੇ ਪਾਸੇ ਆਹ ਚਿੱਟੇ ਕੀ ਪਿਆ ਵੀ ਕੁੜਤੇ ਪਜਾਮੇ ਪਿਆ।
ਇਹ ਵਾਈਟ ਕੁੜਤੇ ਐਵੇਂ ਆ ਗਏ ਜੀ, ਜਿਹੜੇ ਅੱਜ ਕੱਲ੍ਹ ਨਵੇਂ ਚੱਲੇ ਆ ਮਾਵੇ ਵਾਲੇ।
ਅੱਛਾ, ਇਹਨਾਂ ਚੋਂ ਇੱਕ ਅੱਧਾ ਕੱਢ ਕੇ ਜੇ ਮਾੜਾ ਜਿਹਾ ਦਿਖਾ ਦੇ।
ਹਾਂਜੀ, ਥ੍ਰੀ ਡੀ ਟੱਚ। ਜ਼ਰੂਰ ਜੀ, ਹਲੋ ਆਹ ਕੁਆਲਿਟੀ ਲਓ ਜੀ।
ਹੂੰ ਇੱਕ ਉਹ ਬੜਾ ਵਾਇਰਲ ਜਿਹਾ ਹੁੰਦਾ ਹੁੰਦਾ, ਕਹਿੰਦੇ ਪਾਣੀ ਜਿਹਾ ਪਾ ਦਿਓ, ਕੋਕ ਜਿਹਾ ਪਾ ਦਿਓ ਤੇ ਐਂ ਡੋਲ ਦਿਓ।
ਉਹ ਵੀ ਮਿਲ ਜੂਗਾ ਜੀ, ਉਹ ਵੀ ਮਿਲ ਜੂਗਾ ਵਾਟਰਪ੍ਰੂਫ ਵਾਲਾ।
ਹੈਂ, ਅੱਛਾ, ਵਾਟਰਪ੍ਰੂਫ ਵਾਲਾ ਵੀ ਮਿਲ ਜੂਗਾ।
ਆਹ ਆ ਗਿਆ ਖੱਦਰ ਪਲੱਸ ਮਾਵੇ ਵਾਲੇ ਚ, ਕਰੀਬ ਹੋ ਤੁਸੀਂ ਇਹਦੀ ਹੱਥ ਨਾਲ ਖੜਾ ਲਓ, ਇੰਨੀ ਸੋਹਣੀ ਬਣਨੀ ਆ
ਹਾਂ ਲੈ ਗੱਲ ਸਹੀ ਹੋਇਆ। ਦੇਖ ਦੇਖੀ, ਇਹ ਆਪਾਂ ਐਂ ਕਰੀਜ ਖੜਾਤੀ ਨਾ, ਇਹ ਲੈ ਕਰ ਗੱਲ ਹੱਥ ਨਾਲ ਹੀ।
ਇਸ। ਹਾਂਜੀ,
ਹੂੰ ਇੰਨਾ ਇੰਨੀ ਵਧੀਆ ਚੀਜ਼ ਆ,
ਇਹ ਸਾਰੀਆਂ। ਹਾਂਜੀ, ਇਹਦੇ ਝਾਗੀ ਦਾ ਆ ਗਈ ਆ, ਆਹ ਖੱਦਰ ਬੇਸ ਆ ਮਾਵੇ ਵਾਲੇ, ਤਿੰਨੇ ਕੁਆਲਿਟੀਆਂ ਮਿਲ ਜਾਣਗੀਆਂ ਆਪਾਂ ਨੂੰ ਇਹਨਾਂ 'ਚ
ਮਤਲਬ ਸਟਾਕ ਬਲਕ ਚ ਪਿਆ, ਜਿੰਨਾ ਮਰਜ਼ੀ ਚੱਕ ਸਕਦਾ।
ਪੂਰਾ ਜੀ। ਹਾਂਜੀ ਹਾਂਜੀ, ਇਹ ਆਪਣੇ ਸਾਰੇ ਜੀਨਾਂ ਆ ਗਏ, ਜਿਵੇਂ ਅੱਜ ਕੱਲ੍ਹ ਸਟਿਚਿੰਗ ਆਪਦੀ ਚੀਜ਼ ਦੀ ਕਰਵਾਉਂਦੇ ਆ, ਆਪਦੀ ਮਰਜ਼ੀ ਦੀਆਂ, ਆਪਦੀ ਮਰਜ਼ੀ ਦੇ ਡਿਜ਼ਾਈਨ ਦੀਆਂ।
ਤੇ ਇੱਧਰ ਆ ਗਈਆਂ ਜੀਨਾਂ। ਹੂੰ
ਇਹਦੇ 'ਚ ਆਪਾਂ ਨੂੰ ਸਾਰੇ ਕਲਰ ਮਿਲ ਜਾਣਗੇ, ਸਾਰੀਆਂ ਕੁਆਲਿਟੀਆਂ ਮਿਲ ਜਾਣਗੀਆਂ।
ਸਾਰੇ ਕਈ ਵਾਰੀ ਸਾਨੂੰ ਕਲਰ ਨਹੀਂ ਉਹ ਜਿਹਾ ਮਿਲਦਾ ਤੇ ਕਈ ਵਾਰੀ ਸਾਨੂੰ ਸਟਿਚਿੰਗ ਨਹੀਂ ਉਹ ਜਿਹੀ ਮਿਲਦੀ, ਤਾਂ ਇੱਥੇ ਸਟਿਚਿੰਗ ਕਰਵਾ ਸਕਦਾ।
ਹਾਂਜੀ, ਸਟਿਚਿੰਗ ਵੀ ਕਰਵਾ ਸਕਦੇ ਆ, ਫੈਬਰਿਕ ਵੀ ਆ
ਹਾਂ, ਵੱਡੇ ਛੋਟੇ ਕੱਦ ਵਾਲਾ ਬੰਦਾ, ਮੋਟਾ ਪਤਲਾ, ਉਹ ਉਸ ਹਿਸਾਬ ਨਾਲ ਆਪਦੇ ਹਿਸਾਬ ਨਾਲ ਸਮਾ ਸਕਦਾ, ਕਿਉਂਕਿ ਜਿਹੜੀਆਂ ਆਮ ਪੈਂਟਾਂ ਬਾਜ਼ਾਰ 'ਚ ਹੁੰਦੀਆਂ ਉਹ ਨਾਰਮਲ ਸਾਈਜ਼ ਦੀਆਂ ਹੁੰਦੀਆਂ।
ਆਪਦੇ। ਇਹ ਮੰਨ ਕੇ ਚੱਲੋ ਨਾ, ਜਿਵੇਂ ਆਪਾਂ ਕਹਦੇ ਜੀਨ ਆ, ਆਪਦਾ ਟੇਸਟ, ਆਪਦੀ ਮਰਜ਼ੀ, ਆਪਦੀ ਕਲਰ ਦੇ ਸ਼ੇਡ ਦੇ ਸਾਰੇ ਮਿਲ ਜਾਣਗੇ ਉਸ ਹਿਸਾਬ ਨਾਲ। ਉਸ ਤੋਂ ਗਾਂਹ ਆ ਗਿਆ ਕਾਟਰ ਦੇ ਟਰਾਊਜ਼ਰ ਇਹ ਸਾਰੇ।
ਹੂੰ ਹੂੰ ਇਹ ਇਹਦੇ ਵਿੱਚ ਵੀ ਬਹੁਤ ਰੰਗ ਹੈਗੇ ਆ, ਆਹ ਦੇਖ
ਹਾਂਜੀ, ਇਹਦੇ 'ਚ ਵੀ ਆਪਾਂ ਨੂੰ ਮੰਨ ਕੇ ਚੱਲੋ ਬਾਰਾਂ ਤੇਰਾਂ ਕਲਰ ਦੇ ਪੀਸ ਮਿਲ ਜਾਣਗੇ ਪੂਰੇ ਉਹਦੇ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲਦੇ ਆ।
ਜੀ। ਤੇ ਉਸ ਤੋਂ ਅੱਗੇ ਆ ਗਿਆ ਆਹ ਆ ਕੀ ਆਹ ਪੈਂਟਾਂ ਆ ਗਈਆਂ ਕਾਟਨ ਦੀਆਂ।
ਇਹ ਕਾਟਨ ਦੇ ਪੈਂਟ ਆ ਗਈਆਂ ਜੀ। ਹਾਂਜੀ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਬੈਲ ਬਾਟਮ ਵਾਲੀ ਦਾ।
ਇਹ ਪੰਜ ਸੌ ਰੁਪਏ ਤੋਂ ਪੈਂਟ ਦਾ ਕੱਪੜਾ ਜਿਹੜਾ ਸਟਾਰਟ ਆ ਇੱਕ ਆਮ ਬੰਦੇ ਵਾਸਤੇ।
ਸਟਾਰਟਿੰਗ ਆ। ਹਾਂਜੀ ਹਾਂਜੀ, ਨਾਰਮਲ ਸਟਾਰਟਿੰਗ।
ਹਾਂ, ਤੇ ਉਸ ਤੋਂ ਅੱਗੇ ਕੋਟ ਪੈਂਟ।
ਕੋਟ ਪੈਂਟ ਆਪਣੇ ਕੋਲ ਉੱਪਰ ਸਾਈਡ ਮੰਜ਼ਿਲ ਤੇ ਜੀ।
ਅੱਛਾ, ਉਹ ਉੱਪਰ ਜਾਣਾ ਪਊਗਾ।
ਹਾਂਜੀ, ਕੋਟ ਪੈਂਟ ਸਾਰਾ ਆਪਣੇ ਕੋਲ ਉੱਪਰ ਹੀ ਹੈ।
ਅੱਛਾ, ਆਹ ਆਹ ਪੈਂਟਾਂ,
ਇਹ ਫਾਰਮਲ ਪੈਂਟ ਆ ਗਈਆਂ ਜੀ ਆਪਣੇ ਕੋਲੇ।
ਆਹ ਪੈਂਟਾਂ ਆ ਗਈਆਂ ਦੇਖ।
ਇਹ ਪੈਂਟਾਂ ਦੀ ਕੁਆਲਿਟੀ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਰੱਖੀਆਂ ਆਪਾਂ।
ਫਿਰ ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਕੋਟ ਪੈਂਟ ਵਾਲੇ ਪਾਸੇ ਵੀ ਜਾਣਾ ਚਾਹੀਦਾ, ਫਿਰ ਚੱਲਾਂਗੇ ਉਧਰ ਵੀ ਜਾ ਕੇ ਆਉਂਦੇ, ਉਧਰ ਵੀ ਮਾਰਦੇ ਆ ਗੇੜਾ।
ਹਾਂਜੀ ਹਾਂਜੀ,
ਤੇ ਆਹ ਸਾਰੀਆਂ ਪੈਂਟਾਂ, ਇਹ ਮਤਲਬ ਇਹ ਚ ਬ੍ਰਾਂਡ ਦੇ ਵਿੱਚ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ, ਉਸ ਤੋਂ ਅੱਗੇ ਜਿੰਨੇ ਮਰਜ਼ੀ ਖਰਚ ਲਓ।
ਹਰੇਕ ਰੇਂਜ 'ਚ ਮਿਲੂ।
ਚੱਲੀਏ ਫਿਰ ਤਾਂ ਕੁੜਤੇ ਆਪਾਂ ਦੇਖੀਏ ਕੋਟ ਪੈਂਟ ਵੀ।
ਆ ਜਾਓ ਜੀ।
ਆ ਜਾਓ, ਚੱਲ ਆ ਜਾਓ।
ਹਾਂਜੀ, ਆ ਜਾਓ, ਉੱਪਰ ਹੀ ਆ ਜਾਓ।
ਇਧਰਲੇ ਪਾਸੇ ਆ ਗਏ ਬਾਈ ਕੋਟ ਪੈਂਟ ਡਿਪਾਰਟਮੈਂਟ ਆ ਹਨਾ ਆਹ ਆਪਣਾ।
ਹਾਂਜੀ,
ਇਹ ਇੱਕ ਆਹ ਪਿਆ ਆਹਾ, ਤਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਨਾ ਸਾਡੇ ਆਹ ਬੰਦੇ ਦੇ ਫਿੱਟ ਆ ਜਾਣਾ ਕਰਨੇ। ਕੈਮਰਾ ਮੈਨੂੰ ਫੜਾ, ਪਹਿਲਾਂ ਤਾਂ ਇਹ ਪਾ ਕੇ ਦਿਖਾ ਸਾਨੂੰ।
ਲਓ ਦਿਖਾ ਦਿਓ।
ਕਰਨੇ ਨੂੰ ਪਾ ਕੇ ਆਪਾਂ ਚੈੱਕ ਕਰਦੇ ਆ, ਆਪਾਂ ਮਾਡਲ ਨਾਲ ਰੱਖੀਦਾ। ਮੈਨੂੰ ਫੜਾ ਦੇ ਪ੍ਰੀਤ, ਮੈਨੂੰ ਫੜਾ ਦੇ, ਇਹ ਦੋ ਤੈਨੂੰ ਔਖੇ ਆ ਫੜਨੇ। ਲੈ ਇੱਕੋ ਮਿੰਟ ਮੈਂ ਫੜ ਲੈਣਾ। ਚਲੋ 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 ਚਲੋ, ਲੈ ਵੀ ਪਾ ਕੇ ਰ।
ਹਾਂਜੀ, ਕਰੋ ਜੀ।
ਕੜਾ ਲਾ ਦਈਏ।
ਹਾਂ, ਆਹ ਕੜਾ ਲਾ ਦੇ, ਫਸ ਜੂਗਾ ਵਿੱਚ। ਚੱਲ
ਇੱਧਰ ਇੱਧਰ ਦੋਨੇ ਬਾਜੂ ਇਕੱਠੇ ਕਰ
ਚੱਲ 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 ਚੱਲ, ਪਾ ਕੇ ਚੈੱਕ ਤਾਂ ਕਰਕੇ।
ਲੈ ਵੀਰੇ।
ਕਰਨੇ ਮੱਲਾ ਜਿਵੇਂ ਉੱਤੇ ਧੱਕ ਕੇ ਸਿਉਂਤਾ ਹੁੰਦਾ ਤੇਰੇ, ਓਏ ਉਵੇਂ ਹੀ ਲੱਗਦਾ ਓਏ।
ਫਿੱਟ ਬੰਦੇ ਦੀ ਨਿਸ਼ਾਨੀ।
ਪਤਾ ਨਹੀਂ ਤਾਂ ਯਾਰ ਮੁੰਡਾ ਸੋਹਣਾ, ਪਤਾ ਨਹੀਂ ਕੋਟ ਸੋਹਣਾ, ਹੁਣ ਇਹ ਤਾਂ ਕਮੈਂਟਾਂ 'ਚ ਹੀ ਲੋਕ ਫੈਸਲਾ ਕਰਨਗੇ, ਪਰ ਗੱਲ ਬਣੀ ਪਈ। ਇਹ ਜਿਮ ਜੁਮ ਦੇ ਵਿੱਚ ਜਿੰਨਾ ਮੱਥਾ ਮਾਰਿਆ ਉਹ ਚੀਜ਼ ਮੁੜ ਰਹੀ ਆ ਹਨਾ। ਮਾੜਾ ਜਿਹਾ ਘੁੱਕੀਆਂ ਐ, ਮਾੜਾ ਜਿਹਾ ਘੁੱਕ ਕੇ ਜੇ ਦਿਖਾਈ ਐ ਘੁੱਕੀਆਂ ਉਵੇਂ। ਹਾਂ
ਉਵੇਂ ਉਵੇਂ ਇੱਕ ਉਵੇਂ ਦੂਜੂ ਪੈਰ ਜੇ ਤੇ
ਹਾਂ, ਮਗਰਲੇ ਮੌਰ ਜੇ ਤਾਂ ਦਿਖਾ, ਆ ਦੇਖ। ਓ ਹੋ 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 ਹੋ।
ਭੰਨ ਦੇਗਾ।
ਹੈਂ ਪ੍ਰੀਤ, ਕਿਵੇਂ ਲੱਗ ਰਿਹਾ ਤੈਨੂੰ?
ਸਿਰਾ ਸਿਰਾ।
ਹੈਂ, ਸਿਰਾ ਗੱਲਬਾਤ ਆ। ਹੈਂ, ਕਿਵੇਂ ਲੱਗਦਾ ਬਾਈ, ਜਿਵੇਂ ਇਹਦੇ ਨਾਲ ਆਪਣਾ ਹੀ ਸਿਉਂਤਾ ਹੁੰਦਾ
ਬਾਈ ਦੇ ਮਿੱਚ ਦੀ ਸੰਤਾ ਐਂ ਲੱਗਦਾ ਜੀ ਜਿਵੇਂ ਪੂਰੀ ਫਿੱਟ ਫਿੱਟ ਹੈ।
ਹਨਾ? ਜਮਾ ਸਿਰਾ ਗੱਲਬਾਤ ਆ ਯਾਰ, ਬਾਹਲਾ ਸਿਰਾ।
ਰੰਗ ਬਹੁਤ ਸੋਹਣਾ।
ਆ ਲੈ ਫੜ, ਹੁਣ ਆਪਦੀ ਜੌਬ ਤੇ ਆ ਜਾ, ਕੋਟ ਪੈਂਟ ਪਾਈ ਰੱਖ ਕੇ, ਕੋਈ ਨਾ, ਅਸੀਂ ਤੇਰੇ ਤੇ ਇਤਰਾਜ਼ ਨਹੀਂ ਕਰਦੇ, ਪੰਜ ਸੱਤ ਮਿੰਟ ਤੂੰ ਸਵਾਦ ਲੈ ਸਕਦਾ। ਆ ਜਾਓ ਇਧਰਲੇ ਪਾਸੇ ਆ ਜਾਓ, ਹੁਣ ਰੰਗ ਦਿਖਾ।
ਹਾਂਜੀ।
ਰੰਗ ਨਾ ਮੱਲਾ ਪ੍ਰੀਤ ਓਏ, ਇਧਰਲੇ ਪਾਸੇ ਸਿਰੇ ਆ ਪਹਿਲਾਂ ਸਿਰੇ। ਕੋਟ ਪੈਂਟ ਕਿੰਨੇ ਤੋਂ ਸ਼ੁਰੂ ਕਰ ਦਿੰਨੇ ਆ ਹੈਰੀ ਆਪਾਂ?
ਕੋਟ ਪੈਂਟ ਆਪਣੇ ਚੌਵੀ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ, ਟੂ ਪੀਸ ਕੱਪੜਾ।
ਯਾਰ ਰੰਗ ਰੰਗ ਰੰਗ, ਇੱਧਰ ਰੰਗ ਚੈੱਕ ਕਰ। ਬੀਬੀ ਵਰਗੀਆਂ ਨਾ ਪਹਿਲੀਆਂ ਦੇ ਵਿੱਚ ਇਸ ਤਰ੍ਹਾਂ ਦੇ ਨਾ ਖੇਸ ਟੋਟੇ ਬੁਣਦੀਆਂ ਹੁੰਦੀਆਂ ਸੀਗੀਆਂ, ਤੂੰ ਨੈਕਸਟ ਲੈਵਲ ਚੀਜ਼ ਹੁੰਦੀ ਸੀ, ਨੈਕਸਟ ਲੈਵਲ। ਉਹ ਐਂ ਲੱਗਦਾ ਸੀ ਵੀ ਉਹ ਚੀਜ਼ ਹੀ ਗਵਾਚ ਗਈ, ਇੱਥੇ ਆ ਕੇ ਉਹ ਚੀਜ਼ ਮਿਲ ਗਈ ਹਨਾ ਪ੍ਰੀਤ ਓਏ।
ਹਾਂਜੀ
ਆ ਚੈੱਕ ਵਾਲੇ ਯਾਰ, ਆ ਪਾਇਆ ਬੰਦਾ ਤੁਰਿਆ ਆਉਂਦਾ ਹੋਵੇ ਯਾਰ ਆਹ ਤਾਂ ਕਿਵੇਂ ਲੱਗੂਗਾ ਯਾਰ, ਤੂੰ ਦੇਖਤਾ ਸੀ। ਨੈਕਸਟ ਲੈਵਲ ਕਲਰ ਆ ਬਾਈ, ਟ੍ਰੈਡੀਸ਼ਨਲ ਵੱਲ ਨਹੀਂ ਗਏ ਜਿਹੜੇ ਚੱਲਦੇ ਆ ਹਨਾ, ਜਿਹੜੇ ਚੱਲਣਗੇ ਉਹਨਾਂ ਵੱਲ ਗਏ ਆ ਹਨਾ ਵੀ।
ਹਾਂਜੀ, ਉਹਨਾਂ ਨਾਲ ਗਏ ਆ ਜੀ। ਇਹ ਸਾਰੀ ਕੁਆਲਿਟੀ ਵੀ ਉਸ ਨਾਲ ਜਿਹੜੇ ਅੱਜ ਕੱਲ੍ਹ ਦੇ ਟ੍ਰੈਂਡਿੰਗ ਮੁਤਾਬਿਕ ਚੱਲਦੇ ਆ।
ਹੂੰ
ਬਲੇਜ਼ਰ ਬਣਾ ਲਓ, ਇੰਡੋ ਜੈਕਟ ਵਗੈਰਾ, ਇਹ ਸਾਰੀ ਸ਼ੀਟ ਉਹਨਾਂ ਦੇ ਆ ਜੀ।
ਹੂੰ ਉਹਨਾਂ ਦੇ ਆਹ ਦੇਖੋ ਕਿੰਨੇ ਪਏ ਆ, ਕਿੰਨੇ ਪਏ ਆ। ਤੇ ਜੇ ਬੰਦੇ ਨੇ ਆਪਣੇ ਨਾਪ ਦਾ ਅਚਕਨ ਬਣਾਉਣਾ
ਹਾਂਜੀ, ਉਹ ਵੀ ਰੈਡੀ ਹੋ ਜੂਗੀ ਜੀ।
ਕਰਨੇ, ਹੁਣ ਸਾਲ ਦੋ ਸਾਲਾਂ ਤੱਕ ਪੁੱਤ ਵਾਰੀ ਆਉਣੀ ਆ, ਤੇ ਮੇਰਾ ਪੁੱਤ ਬਣ ਕੇ ਅਚਕਨ ਵੀ ਸਮਾ ਲੋ, ਮੁੜ ਕੇ ਮਹਿੰਗੇ ਹੋ ਜਾਣੇ ਆ।
ਸਹੀ ਇਹ ਤਾਂ
ਹੁਣ ਇੱਥੋਂ ਭਾਣਾ ਮੈਂ ਹੈਂ, ਇੱਥੋਂ ਭਾਣਾ।
ਹਾਂਜੀ।
ਤੇ ਆਹ ਕਾਹਦਾ ਲੀੜਾ ਆਹ?
ਇਹ ਆ ਗਿਆ ਆਪਣੇ ਲੌਂਗ ਕੋਟਾਂ ਦਾ ਜੀ, ਵਾਸਕਟ।
ਉਹ ਜਿਹੜੇ ਵੱਡੇ ਵੱਡੇ ਜਿਹੜੇ ਜਿਹੜੇ ਹੁਣ ਬੰਦੇ ਨੇਤਾ ਬਣੇ ਆ, ਜਾਂ ਜਿਨ੍ਹਾਂ ਨੂੰ ਨੇਤਾ ਬਣਨ ਦੀ ਝਾਕ ਆ, ਉਹ ਨੇਤਾ ਟਾਈਪ ਜਿਹੜੇ ਲੰਮੇ ਪਾਏ ਹੁੰਦੇ।
ਹਾਂਜੀ ਹਾਂਜੀ। ਕੁੜਤੇ ਪਜਾਮੇ ਨਾਲ ਚੱਲਦਾ ਲੌਂਗ ਕੋਟ ਤੇ ਜੈਕਟਾਂ, ਸੈਮੀ ਲੌਂਗ ਵੀ ਬਣਦੇ ਜੀ ਇਹਨਾਂ ਦੇ।
ਹਾਂ ਠੀਕ ਆ, ਵੱਡੇ ਵੱਡੇ ਨਾ ਐ ਕੋਟ ਲੰਮਾ ਗੋਡਿਆਂ ਤਾਈਂ ਜਿਹੜੇ ਪਾ ਕੇ ਐ ਬੰਦਾ ਖੜਾ ਕਿਤੇ ਲੱਗਦਾ ਵੀ ਹਾਂ ਵੀ ਲੀਡਰ ਟਾਈਪ ਆ ਉਹ। ਉਹ ਕੇਸ ਇਹ ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤਾਂ ਜਿਹੜੀਆਂ ਨਵੀਆਂ ਬਣੀਆਂ ਉਹ ਸਮਾਉਣਗੀਆਂ।
ਉਸੇ ਚੀਜ਼ 'ਚ ਹੀ ਹੈ ਜੀ ਇਹ। ਹਾਂਜੀ।
ਹਾਂ ਆ ਜਾਓ, ਇਧਰਲੇ ਪਾਸੇ ਆਹ ਕੋਟ ਪੈਂਟ ਹੀ ਹੈ।
ਇਹ ਆਪਣਾ ਕੋਟ ਪੈਂਟ ਸਟਾਰਟ ਹੋ ਗਿਆ ਜੀ। ਇਹਦੇ 'ਚ ਵੀ ਆਪਾਂ ਨੂੰ ਹਰੇਕ ਬ੍ਰਾਂਡ ਮਿਲੂਗਾ, ਜਿਵੇਂ ਸੀਆਰਾਮ, ਰੇਡੀਓ, ਰੀਡੀਅਨ ਟੇਲਰ, ਓਸੀਐਮ, ਰੇਮੰਡ, ਸਾਰੇ ਸ਼ੇਡ ਹੋਣਗੇ ਜੀ।
ਹੂੰ ਹਾਂ, ਤੁਸੀਂ ਦੇਖੋ, ਆਹ ਉਹ ਰੰਗ ਆ ਜਿਹੜੇ ਮਤਲਬ ਆਪਾਂ ਕਹਿ ਸਕਦੇ ਆ ਕਿ ਜਿਹੜੇ ਇੱਕ ਰੰਗ ਵਾਲੇ ਆ, ਇੱਕ ਰੰਗ ਵਾਲੇ ਆ, ਤੇ ਉਧਰਲੇ ਪਾਸੇ ਉਹ ਰੰਗ ਆ ਜਿਹੜੇ ਹਾਂ ਹਟ ਕੇ ਆ, ਮਤਲਬ ਜਿਹੜਾ ਬੰਦਾ ਸੌ ਬੰਦੇ 'ਚ ਤੁਰਿਆ ਆਉਂਦਾ ਅਲੱਗ ਦਿਸੂਗਾ, ਉਹ ਉਹ ਚੀਜ਼ ਹੈ।
ਇੱਕ ਰੰਗ 'ਚ। ਹਾਂਜੀ, ਉਹ ਉਧਰ ਹੈ ਜੀ, ਅਲੱਗ ਦਿਖੂਗਾ। ਉਹ ਚੈੱਕ ਵਗੈਰਾ ਸਾਲਾ ਪਲੇਨ ਪ੍ਰਿੰਟਡ ਵਗੈਰਾ ਸਾਰੇ ਸ਼ੇਡ ਆ ਜਾਣਗੇ। ਇਹ ਪਲੇਨ 'ਚ ਹੈ ਬਿਲਕੁਲ, ਟੂ ਪੀਸ ਜਿਵੇਂ।
ਹਾਂ, ਇਹ ਉਹ ਆ ਜਿਹੜੇ ਬੰਦਾ ਪਸੰਦ ਕਰਦਾ ਕਿ ਨਹੀਂ ਮੈਂ ਤਾਂ ਥੋੜਾ ਜਿਹਾ ਸਿੰਪਲ ਹੀ ਪਾਉਣਾ, ਤਾਂ ਇਹ ਉਹਦੇ ਵਾਸਤੇ ਆ।
ਹਾਂਜੀ
ਉਹ ਉਧਰਲੇ ਉਹਦੇ ਵਾਸਤੇ ਆ ਵੀ ਜਿਹੜਾ ਕਹਿੰਦਾ ਮੈਂ ਸੌ ਬੰਦੇ 'ਚ ਅਲੱਗ ਦਿਸਾਂ।
ਹਾਂਜੀ
ਮਤਲਬ ਹਰੇਕ ਕੁਆਲਿਟੀ, ਹਰੇਕ ਰੰਗ ਮਿਲ ਜੂਗਾ ਇੱਥੋਂ ਸੱਜਣੋ, ਤੇ ਮਿਲ ਵੀ ਜਾਇਜ਼ ਰੇਟ ਜਾਊਗਾ। ਤੇ ਕੋਟ ਪੈਂਟ ਵੀ ਯਾਰ ਆਨਲਾਈਨ ਸਮਾ ਸਕਦਾ ਬੰਦਾ
ਹਾਂਜੀ। ਕੋਟ ਪੈਂਟ ਵੀਡੀਓ ਕਾਲ ਤੇ ਮੈਨੇਜਮੈਂਟ ਵੀ ਹੋ ਜੂਗੀ ਤੇ ਆਪਦੀ ਮਰਜ਼ੀ ਨਾਲ ਕੱਪੜਾ ਵੀ ਪਸੰਦ ਕਰ ਸਕਦਾ।
ਜੀ, ਆਪਦੀ ਮਰਜ਼ੀ ਨਾਲ ਕੱਪੜਾ ਪਸੰਦ ਕਰ ਸਕਦਾ ਤੇ ਉੱਥੇ ਪਹੁੰਚ ਵੀ ਜਾਊਗਾ, ਕੋਰੀਅਰ ਵੀ ਹੋ ਜਾਊਗਾ।
ਹਾਂਜੀ, ਉੱਥੇ ਪਹੁੰਚ ਜੂਗਾ। ਹਾਂਜੀ, ਡਿਜ਼ਾਇਨ ਵੀ ਆਪਦੀ ਮਰਜ਼ੀ ਨਾਲ ਦੱਸ ਸਕਦਾ, ਉਹਦੇ ਨਾਲ ਡਿਟੋ ਰੈਡੀ ਹੋ ਜੂਗਾ ਜਿਵੇਂ।
ਲਓ ਵੀ ਸੱਜਣੋ, ਜੇ ਤੁਸੀਂ ਆਫਲਾਈਨ ਆਉਣਾ ਤਾਂ ਇਹ ਜੈਂਟਸ ਸਪੈਸ਼ਲਿਸਟ ਸ਼ਾਪ ਹੈ।
ਹਾਂਜੀ,
ਇੱਥੇ ਜਿਹੜਾ ਇੰਡੀਆ ਦੇ ਵਿੱਚ ਕੀ ਸਾਰੀ ਦੁਨੀਆ ਤੇ ਚੱਲਦਾ ਲੇਡੀਜ਼ ਫਸਟ, ਉਹ ਇੱਥੇ ਨਹੀਂ ਚੱਲਦਾ, ਇੱਥੇ ਜੈਂਟਸ ਜੈਂਟਸ ਫਸਟ ਹੈ, ਠੀਕ ਹੈ ਕਿ ਨਹੀਂ?
ਇੱਥੇ ਨਹੀਂ, ਇੱਥੇ ਜੈਂਟਸ ਵਾਸਤੇ। ਹਾਂਜੀ,
ਇੱਥੇ ਸਾਰੇ ਜੈਂਟਸ ਲਈ ਮਤਲਬ ਹਰੇਕ ਚੀਜ਼ ਉਪਲਬਧ ਹੈ, ਖੁੱਲੀ ਜਗ੍ਹਾ, ਖੁੱਲਾ ਦਿਲ ਹੈ ਤੇ ਖੁੱਲਾ ਹੀ ਸਮਾਨ ਪਿਆ ਇੱਥੇ। ਆਓ ਤੇ ਖੁੱਲੇ ਦਿਲ ਨਾਲ ਤੁਹਾਡਾ ਹੈਰੀ ਹੁਣੀ ਸਵਾਗਤ ਕਰਨਗੇ।
ਜ਼ਰੂਰ।
ਜਿਉਂਦੇ ਰਹੋ।